ਦੋਸਤੋ, ਪਹਿਲਾਂ ਬਿਜਲੀ ਦਾ ਬਿੱਲ ਵੇਖੋ ਅਤੇ ਹੁਣ ਇਹ ਮਕਾਨ ਵੀ ਵੇਖੋ ਤੇ ਇਸ 'ਚ ਲੱਗਿਆ LED ਵਾਲਾ ਬਲਬ ਵੀ ਵੇਖੋ। ਸੋਚੋ, ਜਿੱਥੇ ਪੂਰੀ ਰੋਸ਼ਨੀ ਦਾ ਪ੍ਰਬੰਧ ਨਹੀਂ, ਉੱਥੇ ਲੱਖਾਂ ਰੁਪਏ ਦੀ ਬਿਜਲੀ ਕਿਵੇਂ ਫੂਕੀ ਜਾ ਸਕਦੀ ਹੈ? ਉਹ ਵੀ ਉਦੋਂ ਜਦੋਂ ਪੰਜਾਬ ਸਰਕਾਰ ਹਰ ਮਹੀਨੇ 300 ਯੂਨਿਟਾਂ ਬਿਜਲੀ ਮੁਫਤ ਦਿੰਦੀ ਹੋਵੇ। ਇਹ ਮਾਮਲਾ ਹੈ ਫਿਰੋਜ਼ਪੁਰ ਦੇ ਪਿੰਡ ਹੁਸਨ ਫੁੱਟਾ ਦਾ, ਜਿੱਥੇ ਰਹਿਣ ਵਾਲੇ ਬਗੀਚਾ ਸਿੰਘ ਦੇ ਘਰ ਬਿਜਲੀ ਮਹਿਕਮੇ ਨੇ ਭੇਜਾ ਹੈ 1,18,830 ਰੁਪਏ ਦਾ ਬਿੱਲ। ਜੇ ਨਾ ਭਰਿਆ ਤਾਂ ਇਹ ਹੋ ਜਾਏਗਾ 1,20,565 ਰੁਪਏ। ਮਜ਼ਦੂਰੀ ਕਰਕੇ ਘਰ ਚਲਾ ਰਿਹਾ ਬਗੀਚਾ ਸਿੰਘ ਮਹਿਕਮੇ ਦੇ ਮਿੰਨਤ ਤਰਲੇ ਕੱਢ ਰਿਹਾ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਪਿੰਡ ਵਾਸੀਆਂ ਅਤੇ ਬਗੀਚਾ ਸਿੰਘ ਦੇ ਪਰਿਵਾਰ ਨੇ ਮਹਿਕਮੇ ਨੂੰ ਬਿਜਲੀ ਬਿੱਲ ਮਾਫ ਕਰਨ ਦੀ ਮੰਗ ਕੀਤੀ ਹੈ। ਇੱਥੇ ਇਹ ਵੀ ਗੱਲ ਨੋਟ ਕਰਨ ਵਾਲੀ ਹੈ ਕਿ ਬਗੀਚਾ ਸਿੰਘ ਦਾ ਬਿਜਲੀ ਦਾ ਮੀਟਰ ਘਰ ਤੋਂ ਕਾਫੀ ਦੂਰ ਲੱਗਿਆ ਤੇ ਤਾਰਾਂ ਉੱਪਰ ਟੇਪ ਵੀ ਨਹੀਂ ਲੱਗੀ। ਜੇ ਕਿਸੇ ਨੇ ਬਿਜਲੀ ਚੋਰੀ ਕੀਤੀ ਹੈ, ਉਸ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕਿਸੇ ਬਗੀਚਾ ਸਿੰਘ ਨੂੰ ਇਸ ਤਰ੍ਹਾਂ ਲੰਮੇ ਚੌੜੇ ਬਿੱਲ ਤੋਂ ਪਰੇਸ਼ਾਨ ਨਾ ਹੋਣਾ ਪਵੇ।
ਮਿਹਰਬਾਨੀ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਵੀ ਸਾਡੇ ਲਈ ਵੀ ਕੋਈ ਧਿਆਨ ਗਰੀਬਾਂ ਲਈ ਵੀ ਦਿੱਤਾ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਗੀਚਾ ਸਿੰਘ ਜੀ।
ਬਗੀਚਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਰਦੇ ਸੀ?
ਮੇਰਾ ਪਿੰਡ ਹਸਨ ਢੋਟਾ।
ਹਾਂਜੀ ਹਾਂਜੀ
ਜ਼ਿਲ੍ਹਾ ਫਿਰੋਜ਼ਪੁਰ, ਡਾਕਖਾਨਾ ਖਾਈ ਫੇਮੇ ਕੀ।
ਹਾਂਜੀ ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰਾ ਕਿ
ਤੇ ਜਿਹੜੇ ਬਿਜਲੀ ਦੇ ਮੀਟਰ ਕਿੱਥੇ ਲੱਗੇ ਨੇ ਤੁਹਾਡੇ?
ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ
ਅੱਧਾ ਵਾਟ ਹੋਊਗਾ ਕੋਈ, ਅੱਧਾ ਕਿਲੋ ਵਾਟ?
ਅੱਧਾ ਕਿੱਲਾ ਵਾਟ ਹੈ ਜੀ।
ਹੂੰ ਹੂੰ
ਅੱਧਾ ਕਿੱਲਾ ਵਾਟ ਦੂਰੀ ਤੇ ਆ।
ਹਾਂ ਹਾਂ
ਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਿੰਦਾ।
ਨਹੀਂ, ਉਹ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਏ।
ਹਾਂ ਹਾਂ।
ਹਾਂਜੀ।
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ, ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਏ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ ਹੈ।
ਪਾਣੀ ਪੂਣੀ?
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ। ਜਦੋਂ ਕਿ ਮੀਟਰ ਮੇਰਾ ਸੜਿਆ ਹੈ ਤੇ ਮੈਂ ਜਾ ਕੇ ਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ। ਗਲਤੀ ਉਹਨਾਂ ਦੀ ਹੈ ਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਕਿੰਨੇ ਪੈਸੇ ਭਰ ਕੇ ਆਏ ਸੀ ਸੜਕ ਤੇ?
ਮੈਂ ਜੀ ਇਹਦੇ ਦੇ 614 ਰੁਪਈਏ ਮੀਟਰ ਦੇ।
ਸੜਿਆ ਉਹਨਾਂ ਕਰਕੇ?
ਸੜਿਆ ਜੀ ਉਹਨਾਂ ਕਰਕੇ।
ਲਾਪਰਵਾਹੀ।
ਤੇ ਲਾਪਰਵਾਹੀ ਦੇ ਤੇ ਇਸ ਕਰਕੇ ਤੇ ਮੈਨੂੰ ਇਹਨਾਂ ਭੁਗਤਣਾ ਪਿਆ। 614 ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ ਤੇ ਉਸ ਤੋਂ ਬਾਅਦ ਕੋਈ ਬਿੱਲ ਵੀ ਜ਼ਿਆਦਾ ਆਇਆ?
ਉਸ ਤੋਂ ਬਾਅਦ ਜੀ ਆ ਬਿੱਲ ਆਇਆ ਹੁਣ ਤੇ ਮੇਰਾ ਇਹਨਾਂ 1,25,000 ਰੁਪਈਆ ਬਿੱਲ ਆਇਆ। ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ, ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ।
ਕੀ ਘਰ ਦੇ ਵਿੱਚ ਲੱਗਾ?
ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਤੇ ਕਮਰਿਆਂ ਦੇ ਵਿੱਚ 9-9 ਵਾਟ ਦੇ ਬਲਬ ਲਾਏ ਨੇ।
ਕੋਈ ਏਸੀ ਨਹੀਂ?
ਕੋਈ ਏਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਹੂੰ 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 ਹੁਣ ਤੁਹਾਡਾ ਬਿੱਲ ਜਿਹੜਾ ਆਇਆ, ਤੁਹਾਨੂੰ ਕਿਸ ਤਰ੍ਹਾਂ ਦੀ ਹੁਣ ਉਮੀਦਾਂ ਦੇ?
ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਇਹ ਮਾਫ ਕੀਤਾ ਜਾਵੇ। ਫਿਰ ਇਹ ਜਦੋਂ ਮੈਨੂੰ ਬਿੱਲ ਆਇਆ ਤੇ ਮੈਂ ਜਾ ਕੇ ਤੇ ਉੱਥੇ ਸਾਡੇ ਹਰਿਹਰ ਚੌਕ ਜਾ ਕੇ ਮਿਲਿਆ, ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਿਆ। ਫਿਰ ਨਹੀਂ ਮਿਲਿਆ ਜੀ, ਕੋਈ ਨਹੀਂ, ਨਾ ਕੋਈ ਸੁਣਦਾ ਨਾ ਕੋਈ ਮਿਲਿਆ।
ਕੋਈ ਅਧਿਕਾਰੀ ਨਹੀਂ ਗੱਲਬਾਤ ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਹੈਲਪਲਾਈਨ ਤੇ ਵੀ ਮੈਂ ਦਰਖਾਸਤ ਕੀਤੀ ਹੈ, ਪਰ ਉਹਦਾ ਵੀ ਮੈਨੂੰ ਕੋਈ ਹੁੰਗਾਰਾ ਨਹੀਂ ਮਿਲਿਆ।
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਹਸਨ ਟੋਟੀ ਰਹਿੰਦੇ ਹਾਂ।
ਤੇ ਘਰ ਦਾ ਜਿਹੜਾ ਬਿੱਲ ਕਿੰਨਾ ਆਇਆ ਤੁਹਾਨੂੰ?
1,20,000 ਆਇਆ ਤੇ ਬਹੁਤ ਹੋਸ਼ ਉੱਡ ਗਏ ਆ ਵੀ ਸੁਣ ਕੇ ਬਿੱਲ।
ਦੇਖਿਆ?
ਹਾਂਜੀ, ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਕਹਿੰਦੇ ਆ ਵੀ ਸਾਡਾ ਗਰੀਬਾਂ ਦਾ ਮਾਫ।
ਘਰ ਦੇ ਵਿੱਚ ਕੀ ਚਲਾਉਂਦੇ ਤੇ ਏਸੀ ਚਲਾਉਂਦੇ, ਕੀ ਗੱਲ?
ਨਾ, ਕੁਛ ਵੀ ਨਹੀਂ, ਸਾਡੇ ਦੋ ਬਲਬ ਹੀ ਜਗਣ ਡਏ ਤੇ ਇੱਕ ਪੱਖਾ ਬਸ।
ਹੂੰ ਹੂੰ
ਹਾਂ, ਏਸੀ ਤੇ ਅਸੀਂ ਲੈ ਵੀ ਨਹੀਂ ਸਕਦੇ ਗਰੀਬ ਬੰਦੇ।
ਇੰਨਾ ਹੁਣ ਕੀ ਮੰਗ?
ਤੇ ਸਾਡੀ ਇਹੋ ਮੰਗ ਹੈ ਵੀ ਸਾਡਾ ਬਿੱਲ ਮਾਫ ਹੋ ਜੇ ਜੀ। ਤੇ ਅਸੀਂ ਗਰੀਬ ਬੰਦੇ ਆ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਆ, ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ। ਹਾਂ, ਤੇ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮੇਜਰ ਸਿੰਘ ਜੀ।
ਮੇਜਰ ਸਿੰਘ, ਕੀ ਹੋ ਤੁਸੀਂ ਪਿੰਡ ਦੇ?
ਮੈਂ ਪਿੰਡ ਦਾ ਸਾਬਕਾ ਸਰਪੰਚ ਸੀ ਮੇਜਰ ਸਿੰਘ।
ਕੀ ਕਹਿਣਾ ਜਿਹੜਾ ਬਿਜਲੀ ਬੋਰਡ ਦੀ ਕੋਈ ਠੇਕੇਦਾਰ ਦੀ ਲਾਪਰਵਾਹੀ ਕਰਕੇ ਜਿਹੜੇ ਲੋਕਾਂ ਦੇ ਬਿੱਲ ਆ?
ਮੇਰੀ ਬਿਜਲੀ ਮਹਿਕਮੇ ਵਾਲਿਆਂ ਵਾਸਤੇ ਅੱਗੇ ਇਹੀ ਮਤਲਬ ਰਿਕੁਐਸਟ ਹੈ ਜਾਂ ਬੇਨਤੀ ਹੈ ਕਿ ਜੋ ਮੀਟਰ ਲੱਗੇ ਹੋਏ ਨੇ, ਉਹ ਬਕਸਿਆਂ ਦੇ ਵਿੱਚ ਨਾ ਤਾਂ ਕਿਸੇ ਦੇ ਸਹੀ ਮੀਟਰ ਲੱਗੇ ਨੇ ਅਤੇ ਕਈਆਂ ਦੀਆਂ ਤਾਰਾਂ ਕਿੱਧਰ ਨੇ, ਕਈਆਂ ਦੀਆਂ ਕਿੱਧਰ ਨੇ, ਅਤੇ ਠੇਕੇਦਾਰਾਂ ਦੀ ਅਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਲੋਕਾਂ ਨੂੰ ਬਿੱਲ ਬਹੁਤ ਜ਼ਿਆਦਾ ਤੋਂ ਜ਼ਿਆਦਾ ਆ ਰਿਹਾ, ਜਿਸ ਕਾਰਨ ਕਿ ਮਤਲਬ ਗਰੀਬ ਲੋਕਾਂ ਨੂੰ ਬਿੱਲ ਤਾਰਨ ਵਿੱਚ ਬਹੁਤ ਮੁਸ਼ਕਲ ਆਉਂਦੀ।
ਇਹਨੂੰ ਕਿਸ ਤਰ੍ਹਾਂ ਦਾ ਬਿੱਲ ਆਇਆ ਤੇ ਕਿੰਨਾ ਆਇਆ?
ਇਸ ਨੂੰ ਬਿੱਲ ਬਹੁਤ ਜ਼ਿਆਦਾ ਆਇਆ ਹੈ। ਇਹ ਪਹਿਲਾਂ ਮਤਲਬ ਆਇਆ ਸੀਗਾ ਖਰੇ 37,000, 37,000 ਤੋਂ ਬਾਅਦ ਕਿ ਫਿਰ ਮਤਲਬ ਨਾ 47,000 ਹੋ ਗਿਆ। 47,000 ਤੋਂ ਹੁਣ ਵਾਲਾ ਜਿਹੜਾ ਬਿੱਲ ਕੱਢ ਕੇ ਗਏ ਨੇ, ਉਹ 1,20,000 ਰੁਪਏ ਦਾ ਬਿੱਲ ਆ ਗਿਆ ਇਹਨੂੰ। ਇਹ ਗਰੀਬ ਆਦਮੀ ਹੈ ਅਤੇ ਮਤਲਬ ਇੰਨਾ ਬਿੱਲ ਇਹ ਤਾਰ ਨਹੀਂ।
ਹੂੰ ਹੂੰ।